ਮੈਂ ਨਹੀਂ ਚਾਹੁੰਦਾ ਵੀ ਡਾਕਟਰੀ ਪੇਸ਼ਾ ਇੱਕ ਕਾਰੋਬਾਰ ਦਾ ਸਾਧਨ ਹੋਵੇ ਅਤੇ ਨਾ ਹੀ ਮੈਂ ਇਹਨੂੰ ਬਣਾਵਾਂਗਾ ਕਾਰੋਬਾਰ ਦਾ ਸਾਧਨ। ਬੇਸ਼ੱਕ ਮੈਂ ਕੱਲ੍ਹ ਨੂੰ ਰਿਟਾਇਰ ਵੀ ਹੋ ਜਾਂ, ਮੈਂ ਹਮੇਸ਼ਾ ਸੇਵਾ ਹੀ ਕਰਦਾ ਰਹੂੰਗਾ ਅਤੇ ਮੈਨੂੰ ਨਹੀਂ ਲੱਗਦਾ ਵੀ ਇਹ ਕਾਰੋਬਾਰ ਦਾ ਸਾਧਨ ਹੋਣਾ ਚਾਹੀਦਾ। ਸੋ ਮੇਰੀ ਸੋਚ ਤਾਂ ਇਹ ਆ ਹੈ ਨਾ ਕਿ ਸਰਕਾਰੀ ਡਾਕਟਰ ਸਿਰਫ ਸਾਲਟ ਨੇਮ ਲਿਖ ਸਕਦਾ ਏ, ਕਿਸੇ ਦਵਾਈ ਦੀ ਕੰਪਨੀ ਦਾ ਨਾਂ ਨਹੀਂ ਲਿਖ ਸਕਦਾ, ਨਾ ਹੀ ਕਿਸੇ ਮਰੀਜ਼ ਨੂੰ ਕਹਿ ਸਕਦਾ ਵੀ ਆਹ ਬਾਹਰ ਫਲਾਨੇ ਮੈਡੀਕਲ ਸਟੋਰ ਤੋਂ ਦਵਾਈ ਲੈ ਲਓ। ਜ਼ਿਆਦਾ ਫੈਟ ਸਾਡੇ ਖੂਨ 'ਚ ਵੀ ਚਰਬੀ ਜ਼ਿਆਦਾ ਬਣਦੀ ਹੈ, ਜਿਹਦੇ ਨਾਲ ਸਾਡਾ ਬੀ ਪੀ ਵਧਣ ਲੱਗ ਜਾਂਦਾ, ਸਾਡੀਆਂ ਦਿਲ ਦੀਆਂ ਬਿਮਾਰੀਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ ਅਤੇ ਹੋਰ ਸਾਡੇ ਲਿਵਰ ਨੂੰ ਵੀ ਇਹ ਫੈਟ ਫੈਟੀ ਕਰ ਦਿੰਦੀ ਆ। ਅਤੇ ਬਾਕੀ ਇਹਦਾ ਕਾਰਨ ਇਹ ਜਿਹੜੀਆਂ ਅਸੀਂ ਜ਼ਿਆਦਾ ਕੈਲਰੀਜ਼ ਖਾ ਲੈਂਦੇ, ਜੇ ਸਾਨੂੰ ਦਿਨ 'ਚ ਦੋ ਕੈਲਰੀਆਂ ਦੀ ਲੋੜ ਅਸੀਂ ਤਿੰਨ ਲੈ ਲੈਂਦੇ, ਲੋੜ ਤੋਂ ਵੱਧ ਭੋਜਨ ਕਰਦੇ ਹਾਂ। ਅਤੇ ਬਾਕੀ ਸਾਡੇ ਇੱਕ ਸਰੀਰ 'ਚ ਇੱਕ ਲੈਪਟਿਨ ਨਾਂ ਦਾ ਪਦਾਰਥ ਹੁੰਦਾ, ਜਿੰਨਾ ਲੋਕਾਂ 'ਚ ਉਹ ਘੱਟ ਜਾਂਦਾ ਉਹਨਾਂ ਨੂੰ ਵੀ ਮੋਟਾਪਾ ਆ ਜਾਂਦਾ, ਕਿਉਂਕਿ ਉਹ ਸਾਨੂੰ ਦੱਸਦਾ ਵੀ ਬੱਸ ਕਰੋ, ਤੁਹਾਡਾ ਪੇਟ ਭਰ ਚੁੱਕਾ, ਹੋਰ ਖਾਣ ਦੀ ਲੋੜ ਨਹੀਂ। ਕਈਆਂ ਲੋਕਾਂ ਜਿਨ੍ਹਾਂ ਦੇ ਉਹ ਘੱਟ ਜਾਂਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿੰਨਾ ਖਾ ਰਹੇ ਆ, ਤਾਂ ਉਹ ਵੱਧ ਖਾ ਜਾਂਦੇ ਲੋੜ ਤੋਂ ਵੱਧ। ਇਹ ਵੀ ਕਾਰਨ ਬਣਦਾ ਮੋਟਾਪਾ ਰਹਿਣ ਦਾ। ਅਤੇ ਸਾਨੂੰ ਔਲੇ 'ਚ ਵਿਟਾਮਿਨ ਸੀ ਦੀ ਭਰਮਾਰ ਹੁੰਦੀ ਆ, ਸਾਨੂੰ ਔਲੇ ਮਤਲਬ ਜੇ ਅਸੀਂ ਵਿਟਾਮਿਨ ਸੀ ਦੀ ਘਾਟ ਪੂਰੀ ਕਰਨੀ, ਸਾਨੂੰ ਔਲਾ ਵਧੀਆ ਲੈਣਾ ਚਾਹੀਦਾ, ਵਧੀਆ ਮਾਤਰਾ।
ਸਤਿ ਸ਼੍ਰੀ ਅਕਾਲ, ਲਾਈਵ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਤੁਹਾਡੀ ਮੁਲਾਕਾਤ ਅੱਜ ਅਸੀਂ ਡਾਕਟਰ ਹਰਮਨ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਵੱਲੋਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਅਪਲੋਡ ਕਰਕੇ ਵੱਖ-ਵੱਖ ਬਿਮਾਰੀਆਂ ਦੇ ਕਾਰਨ ਅਤੇ ਇਲਾਜ ਦੱਸੇ ਜਾਂਦੇ ਹਨ। ਸੋ ਸਾਡੇ ਨਾਲ ਡਾਕਟਰ ਹਰਮਨ ਮੌਜੂਦ ਆ। ਹਾਂਜੀ ਸਰ, ਸਵਾਗਤ ਹੈ ਜੀ ਲਾਈਵ ਪੰਜਾਬੀ 'ਚ।
ਹਾਂਜੀ, ਧੰਨਵਾਦ ਜੀ।
ਸਰ, ਤੁਸੀਂ ਵੀਡੀਓਜ਼ ਅਪਲੋਡ ਕਰਦੇ ਹੋ, ਉਹਦੇ ਵਿੱਚ ਆਪਣਾ ਕੰਟੈਕਟ ਨੰਬਰ ਵੀ ਦੱਸਦੇ ਹੋ ਔਰ ਲੋਕਾਂ ਨੂੰ ਸਮਾਂ ਵੀ ਦਿੰਦੇ ਹੋ। ਕਿੰਨੇ ਕੁ ਲੋਕਾਂ ਦੀਆਂ ਕਾਲਸ ਆ ਜਾਂਦੀਆਂ?
ਦਿਨ 'ਚ ਔਨ ਐਂਡ ਐਵਰੇਜ ਮਤਲਬ ਕਈ ਵਾਰੀ ਜ਼ਿਆਦਾ ਵੀ ਆ ਜਾਂਦੀਆਂ, ਚਾਲੀ ਪੰਜਾਹ ਵੀ ਆ ਜਾਂਦੀਆਂ, ਕਈ ਵਾਰੀ ਪੱਚੀ ਤੀਹ ਵੀ। ਮਤਲਬ ਕਹਿਣ ਦਾ ਭਾਵ ਕਾਫੀ, ਕਈ ਜ਼ਿਆਦਾ, ਕਈ ਵਾਰੀ ਮਿਸ ਵੀ ਹੋ ਜਾਂਦੀ ਕਾਲ। ਕਈ ਵਾਰੀ ਹੁਣ ਹਸਪਤਾਲ ਹੁੰਦਾ ਮੈਂ, ਉਦੋਂ ਨਹੀਂ ਫੋਨ ਚੱਕ ਸਕਦਾ, ਫਿਰ ਕਈ ਵਾਰੀ ਬਿਜ਼ੀ ਹੁੰਦਾ ਏ ਉਦੋਂ ਵੀ ਮਤਲਬ, ਪਰ ਮੇਰਾ ਕੋਸ਼ਿਸ਼ ਹੁੰਦੀ ਵੀ ਜਿਹੜੀਆਂ ਮਿਸ ਹੋ ਗਈਆਂ ਉਹਨਾਂ ਨੂੰ ਬੈਕ ਕਾਲ ਕਰ ਲਈ ਜਾਵੇ।
ਡਾਕਟਰ ਸਾਹਿਬ, ਇਹਦੇ ਪਿੱਛੇ ਇੱਕ ਤੁਸੀਂ ਲੋਕ ਸੇਵਾ ਕਰ ਰਹੇ ਹੋ ਜਾਂ ਇਹ ਸੋਚਦੇ ਹੋ ਕਿ ਜਦੋਂ ਮੈਂ ਰਿਟਾਇਰ ਹੋਵਾਂਗਾ ਮੈਂ ਆਪਣਾ ਹਸਪੀਟਲ ਖੋਲ੍ਹਾਂ ਜਾਂ ਮੈਂ ਆਪਣਾ ਕਲੀਨਿਕ ਖੋਲ੍ਹਾਂਗਾ?
ਦੇਖੋ ਜੀ, ਪਹਿਲੀ ਤਾਂ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ ਵੀ ਮੇਰੇ ਦਿਮਾਗ 'ਚ ਬਿਲਕੁਲ ਇਹ ਚੀਜ਼ ਹੈ ਨਹੀਂ ਗੀ। ਬਾਕੀ ਮੈਂ ਮੈਂ ਨਹੀਂ ਚਾਹੁੰਦਾ ਵੀ ਡਾਕਟਰੀ ਪੇਸ਼ਾ ਇੱਕ ਕਾਰੋਬਾਰ ਦਾ ਸਾਧਨ ਹੋਵੇ ਅਤੇ ਨਾ ਹੀ ਮੈਂ ਇਹਨੂੰ ਬਣਾਵਾਂਗਾ ਕਾਰੋਬਾਰ ਦਾ ਸਾਧਨ। ਬੇਸ਼ੱਕ ਮੈਂ ਕੱਲ੍ਹ ਨੂੰ ਰਿਟਾਇਰ ਵੀ ਹੋ ਜਾਂ, ਮੈਂ ਹਮੇਸ਼ਾ ਸੇਵਾ ਹੀ ਕਰਦਾ ਰਹੂੰਗਾ ਅਤੇ ਮੈਨੂੰ ਨਹੀਂ ਲੱਗਦਾ ਵੀ ਇਹ ਕਾਰੋਬਾਰ ਦਾ ਸਾਧਨ ਹੋਣਾ ਚਾਹੀਦਾ। ਸੋ ਮੇਰੀ ਸੋਚ ਤਾਂ ਇਹ ਆ ਹੈ ਨਾ। ਅਤੇ ਬਾਕੀ ਹੁਣ ਵੀ ਵੱਧ ਤੋਂ ਵੱਧ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਜੇ ਮੈਂ ਡਿਊਟੀ ਤੋਂ ਘਰੇ ਵੀ ਜਾਂਦਾ ਤਾਂ ਵੱਧ ਤੋਂ ਵੱਧ ਲੋਕਾਂ ਦੀਆਂ ਤਕਲੀਫਾਂ ਸੁਣੀਆਂ ਜਾਣ। ਇੱਕ ਸੋਸ਼ਲ ਮੀਡੀਆ ਬੜਾ ਵਧੀਆ ਮਾਧਿਅਮ ਆ ਲੋਕਾਂ ਦੀ ਸੁਣਨ ਦਾ, ਤਕਲੀਫਾਂ ਉਹਨਾਂ ਨੂੰ ਦਵਾਈਆਂ ਦੱਸਣ ਦਾ। ਸੋ ਜੇ ਫੋਨ ਕਾਲ ਤੋਂ ਬਾਅਦ ਮੈਂ ਉਹਨਾਂ ਨੂੰ WhatsApp 'ਤੇ ਕਹਿ ਦਿੰਦਾ ਮੈਨੂੰ ਤਕਲੀਫ ਦੱਸ ਦਿਓ, ਮੈਂ ਦਵਾਈ ਲਿਖ ਕੇ ਭੇਜ ਦਿੰਦਾ।
ਡਾਕਟਰ ਸਾਹਿਬ, ਪਿਛਲੇ ਦਿਨੀ ਤੁਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ ਔਰ ਆਪਣੇ ਕਲੀਨਿਕ ਦੇ ਬਾਹਰ ਤੁਹਾਡੇ ਦੁਆਰਾ ਇੱਕ ਸਲਿੱਪ ਲਗਾਈ ਗਈ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ ਬਾਹਰ ਦੇ ਮੈਡੀਕਲ ਸਟੋਰ ਦੀਆਂ ਦਵਾਈਆਂ ਇੱਥੇ ਨਹੀਂ ਲਿਖੀਆਂ ਜਾਂਦੀਆਂ। ਕੀ ਮਕਸਦ ਸੀ?
ਮੇਰਾ ਉਸ 'ਚ ਇਹੀ ਮਕਸਦ ਸੀ ਵੀ ਵੱਧ ਤੋਂ ਵੱਧ ਲੋਕ ਅਵੇਅਰ ਹੋਣ ਵੀ ਇੱਕ ਸਰਕਾਰੀ ਡਾਕਟਰ ਸਿਰਫ ਸਾਲਟ ਨੇਮ ਲਿਖ ਸਕਦਾ ਹੈ, ਕਿਸੇ ਦਵਾਈ ਦੀ ਕੰਪਨੀ ਦਾ ਨਾਂ ਨਹੀਂ ਲਿਖ ਸਕਦਾ, ਨਾ ਹੀ ਕਿਸੇ ਮਰੀਜ਼ ਨੂੰ ਕਹਿ ਸਕਦਾ ਵੀ ਆਹ ਬਾਹਰ ਫਲਾਨੇ ਮੈਡੀਕਲ ਸਟੋਰ ਤੋਂ ਦਵਾਈ ਲੈ ਲਓ। ਸੋ ਸਭ ਤੋਂ ਮਤਲਬ ਮੇਰਾ ਮੇਨ ਮਕਸਦ ਇਹੀ ਸੀ ਲੋਕ ਅਵੇਅਰ ਹੋਣ ਅਤੇ ਜੇ ਕੋਈ ਡਾਕਟਰ ਇੱਦਾਂ ਕਰ ਰਿਹਾ ਤਾਂ ਉਹ ਸਵਾਲ ਕਰ ਸਕਣ ਵੀ ਸਾਨੂੰ ਅੰਦਰੋਂ ਨਹੀਂ ਦਵਾਈ ਮਿਲ ਰਹੀ, ਜੇ ਨਹੀਂ ਮਿਲ ਰਹੀ ਤਾਂ ਸਾਨੂੰ ਆਹ ਬਾਹਰ ਮੈਡੀਕਲ ਸਟੋਰ 'ਤੇ ਕਿਉਂ ਭੇਜਿਆ ਜਾ ਰਿਹਾ। ਜੇ ਕਈ ਹੁਣ ਜਿੱਦਾਂ ਮੈਂ ਬੈ ਬਹਿੰਦਾ ਆਪਦੀ ਸਰਕਾਰੀ ਹਸਪਤਾਲ 'ਚ ਓ ਪੀ ਡੀ ਦੇਖਦਾ, ਜੇ ਕੋਈ ਦਵਾਈ ਨਹੀਂ ਵੀ ਹੁੰਦੀ ਤਾਂ ਉਹਦਾ ਸਾਲਟ ਨੇਮ ਲਿਖ ਦਈਦਾ, ਮਰੀਜ਼ ਨੂੰ ਗਾਈਡ ਕਰ ਦਈਦਾ ਵੀ ਇਹਨੂੰ ਸਿਵਲ ਹਸਪਤਾਲ ਪਤਾ ਕਰ ਲਓ ਜਾਂ ਜਿੱਥੋਂ ਵੀ ਤੁਹਾਨੂੰ ਸਸਤੀ ਮਿਲਦੀ ਹੈ ਇਹ ਦਵਾਈ ਲੈ ਲਓ। ਮਤਲਬ ਜੇ ਮਰੀਜ਼ 'ਤੇ ਥੋਪਣਾ ਨਹੀਂ ਚਾਹੀਦਾ ਵੀ ਆਹ ਪਾਰਟੀਕੂਲਰ ਆਹੀ ਬ੍ਰੈਂਡ ਲੈ ਲਓ। ਅਤੇ ਮਤਲਬ ਮੈਨੂੰ ਤਿੰਨ ਸਾਲ ਹੋ ਗਏ ਨੌਕਰੀ 'ਚ, ਮੈਂ ਕਦੇ ਇੱਦਾਂ ਮਤਲਬ ਕੀਤਾ ਨਹੀਂ।
ਡਾਕਟਰ ਸਾਹਿਬ, ਅੱਜ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਆਬਾਦੀ ਦੀ ਐਵਰੇਜ ਕੱਢੀ ਜਾਵੇ ਤਾਂ ਕਹਿੰਦੇ ਆ ਕਿ ਦਸ ਪਰਸੈਂਟ ਜੋ ਲੋਕ ਨੇ ਉਹ ਸ਼ੂਗਰ ਦੇ ਰੋਗ ਨਾਲ ਪੀੜਤ ਨੇ। ਕੀ ਕਾਰਨ ਹੈ ਕਿ ਇੰਨੇ ਵੱਧ ਲੋਕਾਂ ਨੂੰ ਜਿਹੜੀ ਉਹ ਸ਼ੂਗਰ ਹੋ ਚੁੱਕੀ ਹੈ?
ਦੇਖੋ ਜੀ, ਇਹਦੇ ਕਈ ਕਾਰਨ ਆ, ਜੈਨੇਟਿਕ ਕਾਰਨ ਵੀ ਨੇ। ਜੇ ਸਾਡੇ ਪਿਓ ਦਾਦਿਆਂ ਨੂੰ ਸੀਗੀ ਸ਼ੂਗਰ ਤਾਂ ਸਾਨੂੰ ਕਾਫੀ ਅਸੀਂ ਰਿਸਕ 'ਤੇ ਹੁੰਦੇ ਸ਼ੂਗਰ ਹੋਣ ਦੇ। ਬਾਕੀ ਸਾਡਾ ਖਾਣਾ ਦਾਣਾ, ਜੇ ਅਸੀਂ ਵੱਧ ਚਰਬੀ ਵਾਲਾ ਭੋਜਨ ਖਾਂਦੇ ਹਾਂ, ਉਹ ਵੀ ਸਾਡੇ ਸਰੀਰ 'ਚ ਜਿਹੜਾ ਸ਼ੂਗਰ ਦਾ ਲੈਵਲ ਉਹਨੂੰ ਸ਼ੂਟ ਕਰਦਾ। ਜ਼ਿਆਦਾ ਮਿੱਠਾ ਖਾਣ ਨਾਲ ਵੀ ਸ਼ੂਟ ਹੁੰਦਾ ਸਾਡੇ ਸ਼ੂਗਰ ਦਾ ਲੈਵਲ ਅਤੇ ਸਾਡਾ ਇਨਸੁਲਿਨ ਦਾ ਲੈਵਲ ਥੱਲੇ ਜਾਂਦਾ। ਜੀ ਜੇ ਅਸੀਂ ਵਾਰ-ਵਾਰ ਇੱਦਾਂ ਕਰੀ ਜਾਵਾਂਗੇ ਕਰੀ ਜਾਵਾਂਗੇ ਤਾਂ ਸਾਨੂੰ ਸ਼ੂਗਰ ਦੀ ਬਿਮਾਰੀ ਹੋ ਹੋ ਸਕਦੀ ਆ। ਸੋ ਕੁਝ ਕੁ ਸਟੀਰੋਇਡ ਦਵਾਈਆਂ ਜਿਹੜੀਆਂ ਸਾਡੇ ਪੈਂਕਰੀਆ ਨੂੰ ਖਰਾਬ ਕਰ ਦਿੰਦੀਆਂ, ਜਿਨ੍ਹਾਂ ਕਰਕੇ ਸ਼ੂਗਰ ਹੋ ਜਾਂਦੀ। ਕੁਝ ਕੁ ਐਂਟੀਬਾਇਓਟਿਕ ਜੇ ਜ਼ਿਆਦਾ ਅਸੀਂ ਲੰਮੇ ਸਮੇਂ ਤੋਂ ਖਾ ਰਹੇ ਹਾਂ, ਕਿਸੇ ਬਿਮਾਰੀ ਨੂੰ ਚੱਲਦੇ ਹਾਂ, ਉਹ ਵੀ ਸਾਡੇ ਮਤਲਬ ਪੈਂਕਰੀਆ ਨੂੰ ਸਾਡੇ ਡੈਮੇਜ ਕਰ ਦਿੰਦੇ, ਜਿਨ੍ਹਾਂ ਨੇ ਸੈਲਸ ਨੇ ਇਨਸੁਲਿਨ ਬਣਾਉਣੇ। ਸੋ ਇਹੀ ਮੇਨ ਕਾਰਨ ਹੁੰਦੇ ਆ। ਬਾਕੀ ਇਹ ਤੋਂ ਬਚਣ ਲਈ ਇਹ ਮੇਨ ਕਸਰਤ ਹੀ ਹੈਗੀ ਆ। ਇਹ ਤੋਂ ਬਚਣ ਲਈ ਅਸੀਂ ਮੈਟਫੋਰਮਿਨ ਦੀ ਗੋਲੀ ਦਿੰਦੇ ਹਾਂ। ਉਹਦਾ ਕੰਮ ਹੁੰਦਾ ਇਨਸੁਲਿਨ ਦੇ ਜਿਹੜੇ ਰਿਸੈਪਟਰ ਆ, ਜਿਨ੍ਹਾਂ 'ਤੇ ਜਾ ਕੇ ਇਨਸੁਲਿਨ ਨੇ ਲੱਗਣਾ ਅਤੇ ਸ਼ੂਗਰ ਦਾ ਲੈਵਲ ਥੱਲੇ ਕਰਨਾ, ਉਹ ਰਿਸੈਪਟਰਾਂ ਨੂੰ ਐਕਟੀਵੇਟ ਕਰਨ ਦਾ ਬਾਰਾਂ ਘੰਟੇ ਲਈ। ਪਰ ਜਿਹੜੀ ਕਸਰਤ ਆ ਉਹ ਇਹਨਾਂ ਰਿਸੈਪਟਰਾਂ ਨੂੰ ਘੱਟੋ ਘੱਟ ਅਠਾਰਾਂ ਘੰਟੇ ਲਈ ਐਕਟੀਵੇਟ ਕਰ ਦਿੰਦੀ ਆ, ਜਿਹਦੇ ਨਾਲ ਮੈਂ ਕਈ ਮਰੀਜ਼ ਦੇਖੇ ਆ ਜਿਨ੍ਹਾਂ ਦੀ ਗੋਲੀ ਵੀ ਮਤਲਬ ਬੰਦ ਹੋ ਗਈ ਹੈ ਮੈਟਫੋਰਮਿਨ ਦੀ, ਜਿਹੜੇ ਲਗਾਤਾਰ ਮਤਲਬ ਕਸਰਤ ਕਰਦੇ। ਦਿਨ 'ਚ ਸਾਨੂੰ ਘੱਟੋ ਘੱਟ ਚਾਲੀ ਮਿੰਟ ਕਸਰਤ ਕਰਨੀ ਚਾਹੀਦੀ।
ਤਾਂ ਡਾਕਟਰ ਸਾਹਿਬ, ਗੱਲ ਸ਼ੂਗਰ ਦੇ ਨਾਲ ਨਾਲ ਆਪਾਂ ਫੈਟ ਦੀ ਵੀ ਕਰਦੇ ਹਾਂ। ਅੱਜ ਕੱਲ੍ਹ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ ਖਾਸ ਕਰਕੇ ਸਾਡੇ ਪੰਜਾਬੀ ਆ, ਜਿਹਦਾ ਵੀ ਦੇਖੋ ਪੇਟ ਬਾਹਰ ਹੀ ਹੁੰਦਾ, ਇਹਦਾ ਕੀ ਕਾਰਨ ਹੈਗਾ ਆ ਇੰਨੀ ਜ਼ਿਆਦਾ ਫੈਟ? ਔਰ ਫੈਟ ਦੇ ਨਾਲ ਕਿਹਾ ਜਾਂਦਾ ਕਿ ਬਹੁਤ ਜ਼ਿਆਦੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ ਆਪਾਂ।
ਦੇਖੋ ਜੀ, ਫੈਟ ਜ਼ਿਆਦਾ ਫੈਟ ਸਾਡੇ ਖੂਨ 'ਚ ਵੀ ਚਰਬੀ ਜ਼ਿਆਦਾ ਬਣਦੀ ਹੈ, ਜਿਹਦੇ ਨਾਲ ਸਾਡਾ ਬੀ ਪੀ ਵਧਣ ਲੱਗ ਜਾਂਦਾ, ਸਾਡੀਆਂ ਦਿਲ ਦੀਆਂ ਬਿਮਾਰੀਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ ਅਤੇ ਹੋਰ ਸਾਡੇ ਲਿਵਰ ਨੂੰ ਵੀ ਇਹ ਫੈਟ ਫੈਟੀ ਕਰ ਦਿੰਦੀ ਆ। ਅਤੇ ਬਾਕੀ ਇਹਦਾ ਕਾਰਨ ਇਹ ਜਿਹੜੀਆਂ ਅਸੀਂ ਜ਼ਿਆਦਾ ਕੈਲਰੀਜ਼ ਖਾ ਲੈਂਦੇ, ਜੇ ਸਾਨੂੰ ਦਿਨ 'ਚ ਦੋ ਕੈਲਰੀਆਂ ਦੀ ਲੋੜ, ਅਸੀਂ ਤਿੰਨ ਲੈ ਲੈਂਦੇ, ਲੋੜ ਤੋਂ ਵੱਧ ਭੋਜਨ ਕਰਦੇ ਹਾਂ। ਅਤੇ ਬਾਕੀ ਇਹਦੇ ਜਿਹੜਾ ਤੀਹ ਤੋਂ ਜਦੋਂ ਸਾਡੀ ਉਮਰ ਉੱਪਰ ਜਾਂਦੀ, ਸਾਡਾ ਮੈਟਾਬੋਲਿਜ਼ਮ ਸਲੋਅ ਹੋਣਾ ਸ਼ੁਰੂ ਹੋ ਜਾਂਦਾ। ਸਾਡੇ ਮਤਲਬ ਭੋਜਨ ਤੋਂ ਬਾਅਦ ਜਿਹੜੀ ਐਨਰਜੀ ਬਣਦੀ, ਉਹਨੂੰ ਵਰਤਣ ਦੀ ਜਿਹੜੀ ਪ੍ਰਕਿਰਿਆ ਉਹ ਸਲੋਅ ਹੋਣੀ ਸ਼ੁਰੂ ਹੋ ਜਾਂਦੀ। ਸੋ ਜਿਹੜਾ ਅਣਪਚਿਆ ਭੋਜਨ ਉਹ ਸਾਡੇ ਸਰੀਰ 'ਚ ਫੈਟ ਦੇ ਰੂਪ 'ਚ ਇਕੱਠਾ ਹੋਣ ਹੁੰਦਾ। ਬਾਕੀ ਜੇ ਸਾਡੇ ਪਿਓ ਦਾਦਿਆਂ ਨੂੰ ਮੋਟਾਪਾ ਸੀ ਤਾਂ ਸਾਨੂੰ ਹੋਣਾ ਹੀ ਹੋਣਾ, ਜੈਨੇਟਿਕ ਕਾਰਨ ਵੀ ਹੁੰਦੇ। ਕੁਝ ਕਾਰਨ ਜਿਵੇਂ ਜਿਹੜੇ ਲੋਕ ਜ਼ਿਆਦਾ ਸਟਰੈਸ ਲੈਂਦੇ ਆ, ਦਿਮਾਗੀ ਬੋਝ ਲੈਂਦੇ, ਉਹਦੇ ਨਾਲ ਕੀ ਹੁੰਦਾ, ਕੋਰਟੀਸੋਲ ਨਾਂ ਦਾ ਪਦਾਰਥ ਵਧਣਾ ਸ਼ੁਰੂ ਹੋ ਜਾਂਦਾ ਏ, ਜਿਹਦੇ ਨਾਲ ਸ਼ੂਗਰ ਲੈਵਲ ਸਾਡਾ ਉੱਪਰ ਜਾਂਦਾ, ਇਨਸੂਲਿਨ ਲੈਵਲ ਥੱਲੇ ਆ ਜਾਂਦਾ ਅਤੇ ਸਾਡੇ ਮਤਲਬ ਵਾਧੂ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਸਾਡੇ ਖੂਨ 'ਚ, ਸਾਡੇ ਲਿਵਰ 'ਚ, ਸਾਡੇ ਮਤਲਬ ਮਤਲਬ ਕਹਿਣ ਦਾ ਭਾਵ ਮੋਟਾਪਾ ਆਉਂਦਾ ਇਹਦੇ ਨਾਲ ਸਾਨੂੰ। ਬਾਕੀ ਕੁਝ ਕੁ ਦਵਾਈਆਂ ਇਹਦੇ ਕਾਰਨ ਹੁੰਦੀਆਂ, ਜਿਵੇਂ ਅਸੀਂ ਡਿਪਰੈਸ਼ਨ ਤੋਂ ਲੈਂਦੇ ਹਾਂ ਜਾਂ ਕੋਈ ਮਿਰਗੀ ਦੇ ਦੌਰੇ ਤੋਂ ਕੋਈ ਦਵਾਈ ਖਾ ਰਹੇ ਹਾਂ, ਅਸਥਮਾ ਤੋਂ ਖਾ ਰਹੇ ਹਾਂ, ਕੁਝ ਕੁ ਦਵਾਈਆਂ ਵੀ ਕਾਰਨ ਹੁੰਦੀਆਂ। ਅਤੇ ਬਾਕੀ ਸਾਡੇ ਇੱਕ ਸਰੀਰ 'ਚ ਇੱਕ ਲੈਪਟਿਨ ਨਾਂ ਦਾ ਪਦਾਰਥ ਹੁੰਦਾ, ਜਿੰਨਾ ਲੋਕਾਂ 'ਚ ਉਹ ਘੱਟ ਜਾਂਦਾ ਉਹਨਾਂ ਨੂੰ ਵੀ ਮੋਟਾਪਾ ਆ ਜਾਂਦਾ, ਕਿਉਂਕਿ ਉਹ ਸਾਨੂੰ ਦੱਸਦਾ ਵੀ ਬਸ ਕਰੋ, ਤੁਹਾਡਾ ਪੇਟ ਭਰ ਚੁੱਕਾ, ਹੋਰ ਖਾਣ ਦੀ ਲੋੜ ਨਹੀਂ। ਕਈਆਂ ਲੋਕਾਂ ਜਿਨ੍ਹਾਂ ਦੇ ਉਹ ਘੱਟ ਜਾਂਦਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿੰਨਾ ਖਾ ਰਹੇ ਆ, ਤਾਂ ਉਹ ਵੱਧ ਖਾ ਜਾਂਦੇ ਲੋੜ ਤੋਂ ਵੱਧ। ਇਹ ਵੀ ਕਾਰਨ ਬਣਦਾ ਮੋਟਾਪਾ ਰਹਿਣ ਦਾ।
ਡਾਕਟਰ ਸਾਹਿਬ, ਉਹਦੇ ਨਾਲ ਨਾਲ ਗੱਲ ਕਰਾਂਗੇ, ਅਕਸਰ ਅਸੀਂ ਸੁਣਦੇ ਹਾਂ ਜੀ ਓ ਟੀ ਬੀ ਟੀ ਵੱਧ ਗਿਆ, ਲੀਵਰ ਫੈਟੀ ਹੋ ਗਿਆ, ਇਹਦਾ ਕੀ ਕਾਰਨ ਹੁੰਦਾ?
ਲਿਵਰ ਦੇਖੋ ਜੀ, ਜਿਵੇਂ ਪਹਿਲਾਂ ਆਪਾਂ ਚਰਬੀ ਵਧਣ ਦੀ ਗੱਲ ਕੀਤੀ ਆ, ਜਦੋਂ ਅਸੀਂ ਫੈਟ ਵਾਲੀਆਂ ਜ਼ਿਆਦਾ ਚੀਜ਼ਾਂ ਖਾਂਦੇ ਹਾਂ, ਇਹ ਵੀ ਸਾਡੇ ਖੂਨ 'ਚ ਜਦੋਂ ਐਲ ਡੀ ਐਲ ਜਿਹੜਾ ਮਾੜਾ ਕੋਲੈਸਟਰੋਲ ਇਹ ਵਧਣਾ ਸ਼ੁਰੂ ਹੋ ਜਾਂਦਾ ਏ, ਫਿਰ ਟਰਾਈਗਲਿਸਰਾਈਡ ਵਧਣੇ ਸ਼ੁਰੂ ਹੋ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਸਾਡੇ ਲਿਵਰ ਨੂੰ ਫੈਟੀ ਕਰਦੀਆਂ। ਜਿਹੜਾ ਅਸੀਂ ਮਿੱਠਾ ਜ਼ਿਆਦਾ ਖਾਂਦੇ ਹਾਂ, ਸਾਡਾ ਲਿਵਰ ਇਹਨੂੰ ਮਿੱਠੇ ਨੂੰ ਵੀ ਫੈਟ 'ਚ ਕਨਵਰਟ ਕਰਦਾ, ਜਿਹੜਾ ਸਾਡੇ ਲਿਵਰ 'ਚ ਹੀ ਜੰਮਦਾ। ਬਾਕੀ ਜ਼ਿਆਦਾ ਸ਼ਰਾਬ ਪੀਣ ਨਾਲ ਵੀ ਸਾਨੂੰ ਫੈਟੀ ਲਿਵਰ ਦੀ ਬਿਮਾਰੀ ਆਉਂਦੀ ਆ। ਵਿਗਿਆਨ ਮੰਨਦੀ ਵੀ ਦਿਨ 'ਚ ਆਦਮੀ ਦੋ ਡਰਿੰਕ ਲੈ ਸਕਦਾ, ਇਸ ਤੋਂ ਵੱਧ ਪੀਵਾਂਗੇ ਤਾਂ ਸਾਨੂੰ ਲਿਵਰ ਦੀ ਪਰੇਸ਼ਾਨੀ ਆਉਣੀ ਸ਼ੁਰੂ ਹੋ ਜਾਂਦੀ, ਲਿਵਰ ਫੈਟੀ ਹੋ ਜਾਂਦਾ। ਇਹ ਤੋਂ ਬਚਣ ਲਈ ਸਭ ਤੋਂ ਵਧੀਆ ਮਤਲਬ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ, ਘੱਟੋ ਘੱਟ ਅੱਠ ਤੋਂ ਦਸ ਗਲਾਸ ਰੋਜ਼ਾਨਾ ਪੀਣੇ ਚਾਹੀਦੇ ਜੇ ਤੁਸੀਂ ਲਿਵਰ ਨੂੰ ਠੀਕ ਰੱਖਣਾ। ਪਾਣੀ ਲਿਵਰ ਨੂੰ ਸਾਫ਼ ਕਰਦਾ ਏ। ਬਲੈਕ ਗਰੀਨ ਟੀ ਵੀ ਪੀ ਸਕਦੇ ਹਾਂ, ਬਲੈਕ ਕੌਫੀ ਪੀ ਸਕਦੇ ਹਾਂ, ਹੈ ਨਾ ਜੀ, ਅਤੇ ਬਲੈਕ ਟੀ ਵੀ ਪੀ ਸਕਦੇ। ਬਾਕੀ ਲਸਣ ਜਿਹੜਾ ਜੜੀ ਬੂਟੀ ਉਹ ਸਭ ਤੋਂ ਵਧੀਆ ਮੰਨੀ ਗਈ ਲਿਵਰ ਲਈ। ਇਹ 'ਚ ਐਲੀਸਨ ਨਾਂ ਦਾ ਪਦਾਰਥ ਹੁੰਦਾ ਜਿਹੜਾ ਲਿਵਰ ਨੂੰ ਸਾਫ਼ ਕਰਨ ਦੀ ਤਾਕਤ ਰੱਖਦਾ, ਲਿਵਰ ਨੂੰ ਡੀਟੌਕਸੀਫਾਈ ਕਰਦਾ। ਰੋਜ਼ਾਨਾ ਨਿਰਣੇ ਕਾਲਜੇ ਖਾਲੀ ਪੇਟ ਦੋ ਕਲੀਆਂ ਸਾਨੂੰ ਲਸਣ ਦੀਆਂ ਵੀ ਖਾਣੀਆਂ ਚਾਹੀਦੀਆਂ। ਬਾਕੀ ਹਲਦੀ ਵੀ ਬੜੀ ਵਧੀਆ ਲਿਵਰ ਵਾਸਤੇ। ਫਿਰ ਚੁਕੰਦਰ ਦਾ ਜੂਸ ਆ ਗਿਆ, ਇਹ ਵੀ ਲਿਵਰ ਲਈ ਬੜਾ ਵਧੀਆ ਮੰਨਿਆ ਗਿਆ।
ਅਤੇ ਬਾਕੀ ਜਿਹੜਾ ਸਾਨੂੰ ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਲਿਵਰ ਸਹੀ ਰਹੇ ਤਾਂ ਸਾਨੂੰ ਕਸਰਤ ਵੀ ਨਾਲ ਦੀ ਨਾਲ ਜ਼ਰੂਰ ਕਰਨੀ ਚਾਹੀਦੀ। ਇਹਦੇ ਨਾਲ ਸਾਡਾ ਇੱਕ ਤਾਂ ਸਟਰੈਸ ਲੈਵਲ ਥੱਲੇ ਹੁੰਦਾ, ਜੇ ਅਸੀਂ ਯੋਗਾ ਮੈਡੀਟੇਸ਼ਨ ਕਰਾਂਗੇ। ਸਾਡਾ ਕੋਰਟੀਸੋਲ ਨਾਂ ਦਾ ਪਦਾਰਥ ਉਹ ਘੱਟ ਮਤਲਬ ਵਧੂਗਾ, ਜਿਹਦੇ ਨਾਲ ਸਾਡਾ ਫੈਟ ਘੱਟ ਜਮ੍ਹਾਂ ਹੋਊਗੀ ਅਤੇ ਲਿਵਰ ਸਾਡਾ ਫੈਟੀ ਨਹੀਂ ਹੋਊਗਾ।
ਡਾਕਟਰ ਸਾਹਿਬ, ਪਹਿਲਾਂ ਤਾਂ ਜਿਨ੍ਹਾਂ ਦੀ ਉਮਰ ਸੱਠ ਪਲੱਸ ਹੁੰਦੀ ਸੀ, ਜਿਨ੍ਹਾਂ ਨੂੰ ਅਸੀਂ ਬਜ਼ੁਰਗ ਕਹਿ ਦਿੰਦੇ ਹਾਂ, ਉਹ ਤਾਂ ਉਹਨਾਂ ਨੂੰ ਹੀ ਸੁਣਦੇ ਹਾਂ ਕਿ ਕਹਿੰਦੇ ਸਾਨੂੰ ਥਕਾਵਟ ਹੋ ਗਈ, ਪਰ ਜੇਕਰ ਅੱਜ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਜਿਹੜੇ ਨੌਜਵਾਨ ਨੇ, ਚਾਹੇ ਬੱਚੇ ਨੇ, ਉਹਨਾਂ ਤੋਂ ਵੀ ਸੁਣੋ ਤਾਂ ਕਹਿੰਦੇ ਜੀ ਥਕਾਵਟ ਹੋਈ ਹੈ। ਇਸ ਪਿੱਛੇ ਕੀ ਕਾਰਨ ਹੈ?
ਦੇਖੋ ਜੀ, ਜੇ ਤੁਸੀਂ ਖਾਣਾ ਦਾਣਾ ਸਹੀ ਖਾ ਰਹੇ ਆ ਰੋਜ਼ਾਨਾ, ਵਧੀਆ ਸੈਰ ਕਸਰਤ ਵੀ ਤੁਹਾਡੀ ਵਰਜਿਸ਼ ਵਧੀਆ, ਕੋਈ ਬਿਮਾਰੀ ਨਹੀਂ ਤੁਹਾਨੂੰ ਚੱਲ ਰਹੀ ਲੰਬੀ, ਫਿਰ ਵੀ ਥਕਾਵਟ ਰਹਿੰਦੀ, ਤਾਂ ਉਹ ਤਿੰਨ ਵਿਟਾਮਿਨ ਹੋ ਸਕਦੇ ਉਹਦਾ ਕਾਰਨ। ਇੱਕ ਪਹਿਲਾਂ ਤਾਂ ਆਉਂਦਾ ਵਿਟਾਮਿਨ ਬੀ ਟਵੈਲਵ, ਇਹਦੀ ਘਾਟ ਨਾਲ ਵੀ ਸਾਨੂੰ ਲਗਾਤਾਰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ, ਕਿਉਂਕਿ ਜਿਹੜਾ ਵਿਟਾਮਿਨ ਬੀ ਟਵੈਲਵ ਆ ਉਹ ਉਹ ਸਾਡੇ ਸਰੀਰ 'ਚ ਮਤਲਬ ਲਾਲ ਰਕਤ ਕਣ ਬਣਾਉਂਦਾ। ਲਾਲ ਰਕਤ ਕਣਾਂ ਦਾ ਕੰਮ ਹੁੰਦਾ ਸਾਨੂੰ ਮਤਲਬ ਸਾਡਾ ਖੂਨ ਬਣਾਉਣਾ, ਅਤੇ ਖੂਨ ਦਾ ਕੰਮ ਸਾਡੇ ਵੱਖ ਵੱਖ ਅੰਗਾਂ 'ਚ ਖੂਨ ਨੂੰ ਮਤਲਬ ਆਕਸੀਜਨ ਨੂੰ ਅਤੇ ਪੌਸ਼ਟਿਕ ਤੱਤ ਲੈ ਕੇ ਜਾਣਾ। ਜਦੋਂ ਬੀ ਟਵੈਲਵ ਘੱਟ ਜਾਂਦਾ ਏ ਤਾਂ ਜਿਹੜਾ ਸਾਡਾ ਮਤਲਬ ਖੂਨ ਦੀ ਕਮੀ ਆ ਜਾਂਦੀ ਹੈ, ਲਾਲ ਰਕਤ ਕਣ ਘੱਟ ਬਣਨੇ ਸ਼ੁਰੂ ਹੋ ਜਾਂਦੇ, ਸਾਨੂੰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ। ਦੂਜਾ ਵਿਟਾਮਿਨ ਬੀ ਟਵੈਲਵ ਸਾਡੀ ਜਿਹੜੀਆਂ ਨਰਵਜ਼ ਹੁੰਦੀਆਂ ਇਹਨਾਂ ਦੀ ਬਾਹਰਲੀ ਪਰਤ ਬਣਾਉਣ 'ਚ ਸਹਾਇਤਾ ਕਰਦਾ ਏ, ਮਾਈਲਨ ਸ਼ੀਥ ਬਣਾਉਂਦਾ। ਜਦੋਂ ਇਹ ਘੱਟ ਜਾਂਦਾ ਤਾਂ ਮਾਈਲਨ ਸ਼ੀਥ ਉਹ ਬਣ ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਸਾਡੀਆਂ ਨਰਵਜ਼, ਸਾਡੀਆਂ ਨਸਾਂ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਕਰਕੇ ਸਾਡੇ ਹੱਥ ਪੈਰ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ, ਇਹਨਾਂ 'ਚ ਕਮਜ਼ੋਰੀ ਆ ਜਾਂਦੀ, ਲਗਾਤਾਰ ਥਕਾਵਟ ਰਹਿੰਦੀ। ਅਤੇ ਜਿਹੜਾ ਵਿਟਾਮਿਨ ਬੀ ਟਵੈਲਵ ਇਹ ਸਾਨੂੰ ਮਿਲਦਾ ਨੋਨ ਵੈਜ ਭੋਜਨ ਤੋਂ ਹੀ ਆ, ਮੀਟ ਤੋਂ ਮਿਲਦਾ, ਚਿਕਨ ਤੋਂ ਮਿਲਦਾ, ਫਿਸ਼ ਤੋਂ ਮਿਲਦਾ, ਅੰਡਿਆਂ ਤੋਂ ਮਿਲਦਾ। ਸੋ ਜਿਹੜੇ ਲੋਕ ਵੈਜੀਟੇਰੀਅਨ ਆ, ਜ਼ਿਆਦਾ ਇਹਦੀ ਘਾਟ ਉਹਨਾਂ ਲੋਕਾਂ 'ਚ ਹੀ ਪਾਈ ਜਾਂਦੀ। ਜਿਹੜੇ ਲੋਕ ਨਹੀਂ ਖਾਂਦੇ ਨੋਨ ਵੈਜ, ਉਹਨਾਂ ਨੂੰ ਸਪਲੀਮੈਂਟ ਲੈ ਲੈਣੇ ਚਾਹੀਦੇ ਵਿਟਾਮਿਨ ਬੀ ਟਵੈਲਵ ਦੇ। ਬਾਕੀ ਦੂਜਾ ਵਿਟਾਮਿਨ ਆਉਂਦਾ ਵਿਟਾਮਿਨ ਡੀ। ਵਿਟਾਮਿਨ ਡੀ ਨੂੰ ਸਨਸ਼ਾਈਨ ਵਿਟਾਮਿਨ ਵੀ ਕਿਹਾ ਜਾਂਦਾ, ਇਹ ਸਾਨੂੰ ਸੂਰਜ ਦੀ ਰੋਸ਼ਨੀ ਤੋਂ ਮਿਲਦਾ। ਬਾਕੀ ਇਹ ਸਾਡੀਆਂ ਹੱਡੀਆਂ ਲਈ, ਸਾਡੇ ਦੰਦਾਂ ਲਈ ਅਤੇ ਸਾਡੀਆਂ ਮਾਸਪੇਸ਼ੀਆਂ ਲਈ ਬੜਾ ਵਧੀਆ ਮੰਨਿਆ ਜਾਂਦਾ, ਇਹਨਾਂ ਨੂੰ ਮਜ਼ਬੂਤੀ ਦਿੰਦਾ, ਤਾਕਤ ਦਿੰਦਾ। ਅਤੇ ਜਦੋਂ ਇਹਦੀ ਘਾਟ ਆ ਜਾਏ ਤਾਂ ਸਾਨੂੰ ਲਗਾਤਾਰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ। ਵਿਟਾਮਿਨ ਡੀ ਸਾਡੇ ਅੰਤੜੀਆਂ 'ਚ ਕੈਲਸ਼ੀਅਮ ਦੀ ਵੀ ਅਬਜ਼ੋਰਪਸ਼ਨ ਕਰਾਉਂਦਾ, ਕੈਲਸ਼ੀਅਮ ਨੂੰ ਸੋਖਣ 'ਚ ਮਦਦ ਕਰਦਾ। ਸੋ ਇਹਦੀ ਘਾਟ ਕਰਕੇ ਵੀ ਸਾਡੇ ਸਰੀਰ 'ਚ ਲਗਾਤਾਰ ਕਮਜ਼ੋਰੀ ਰਹਿਣੀ ਸ਼ੁਰੂ ਹੋ ਜਾਂਦੀ ਆ। ਇਹ ਸਾਨੂੰ ਮਿਲਦਾ ਕਿੱਥੋਂ ਆ? ਸਾਨੂੰ ਇੱਕ ਤਾਂ ਸੂਰਜ ਦੀ ਰੋਸ਼ਨੀ ਤੋਂ ਮਿਲਦਾ, ਜਿਹੜੀ ਆਂਡੇ ਦੀ ਪੀਲੀ ਜਰਦੀ ਉਹਦੇ ਤੋਂ ਮਿਲਦਾ, ਮਸ਼ਰੂਮ ਤੋਂ ਮਿਲਦਾ ਅਤੇ ਫਿਸ਼ ਤੋਂ ਮਿਲਦਾ। ਸੋ ਇਹਦੇ ਵੀ ਮਤਲਬ ਜੇ ਤੁਹਾਨੂੰ ਘਾਟ ਰਹਿੰਦੀ ਹੈ ਤਾਂ ਇਹ ਚੀਜ਼ਾਂ ਤੁਹਾਨੂੰ ਆਪਦੇ ਖਾਣੇ 'ਚ ਵਧਾਉਣੀਆਂ ਚਾਹੀਦੀਆਂ। ਤੀਜਾ ਆਉਂਦਾ ਵਿਟਾਮਿਨ ਸੀ। ਵਿਟਾਮਿਨ ਸੀ ਸਾਡੇ ਆਇਰਨ ਦੀ ਅਬਜ਼ੋਰਪਸ਼ਨ ਕਰਦਾ ਏ।
ਕਹਿਣ ਦਾ ਭਾਵ ਸਾਡੇ ਅੰਤੜੀਆਂ ਆਇਰਨ ਨੂੰ ਸੋਖਣ 'ਚ ਮਦਦ ਕਰਦਾ। ਆਇਰਨ ਦਾ ਕੰਮ ਹੁੰਦਾ ਸਾਡੇ ਸਰੀਰ 'ਚ ਖੂਨ ਬਣਾਉਣਾ। ਜਦੋਂ ਆਇਰਨ ਨਹੀਂ ਬਣੂਗਾ ਇਹਦੀ ਘਾਟ ਕਰਕੇ, ਵਿਟਾਮਿਨ ਸੀ ਦੀ ਘਾਟ ਕਰਕੇ, ਤਾਂ ਸਾਡੇ ਖੂਨ ਦੀ ਕਮੀ ਆ ਜੂਗੀ, ਅਨੀਮੀਆ ਹੋ ਜੂਗਾ, ਜਿਹਦੇ ਨਾਲ ਸਾਨੂੰ ਲਗਾਤਾਰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ। ਸੋ ਇਹ ਵੀ ਕਾਰਨ ਬਣਦਾ ਥਕਾਵਟ ਰਹਿਣ ਦਾ। ਇਹ ਸਾਨੂੰ ਮਿਲਦਾ ਸਾਡੇ ਖੱਟੇ ਜਿਹੜੇ ਫਰੂਟ ਹੁੰਦੇ ਉਹਨਾਂ ਤੋਂ ਮਿਲਦਾ, ਅਤੇ ਸਾਨੂੰ ਔਲੇ 'ਚ ਵਿਟਾਮਿਨ ਸੀ ਦੀ ਭਰਮਾਰ ਹੁੰਦੀ ਆ। ਸੋ ਸਾਨੂੰ ਔਲੇ, ਮਤਲਬ ਜੇ ਅਸੀਂ ਵਿਟਾਮਿਨ ਸੀ ਦੀ ਘਾਟ ਪੂਰੀ ਕਰਨੀ, ਸਾਨੂੰ ਔਲਾ ਵਧੀਆ ਲੈਣਾ ਚਾਹੀਦਾ, ਵਧੀਆ ਮਾਤਰਾ 'ਚ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਡਾਕਟਰ ਹਰਮਨ, ਜਿਨ੍ਹਾਂ ਨੂੰ ਤੁਸੀਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਅਪਲੋਡ ਕਰਦੇ ਵੇਂਹਦੇ ਹੋ ਅਤੇ ਇਹਨਾਂ ਦੁਆਰਾ ਵੱਖ-ਵੱਖ ਬਿਮਾਰੀਆਂ ਦੇ ਇਲਾਜ ਵੀ ਦੱਸੇ ਜਾਂਦੇ ਨੇ ਔਰ ਆਪਣਾ ਸੰਪਰਕ ਨੰਬਰ ਵੀ ਇਹਨਾਂ ਨੇ ਜਿਹੜਾ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਦਿੱਤਾ ਹੋਇਆ ਹੈ। ਸੋ ਇਹਨਾਂ ਦੁਆਰਾ ਤੁਹਾਨੂੰ ਵੱਖ-ਵੱਖ ਬਿਮਾਰੀਆਂ ਦੇ ਹੋਣ ਦੇ ਕਾਰਨ ਵੀ ਦੱਸੇ ਨੇ ਅਤੇ ਉਹਨਾਂ ਦੇ ਇਲਾਜ ਵੀ ਦੱਸੇ ਨੇ। ਸੋ ਜੇਕਰ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਫੇਸਬੁੱਕ ਪੇਜ ਦੇ ਉੱਤੇ ਜਾ ਕੇ ਇਹਨਾਂ ਦਾ ਸੰਪਰਕ ਨੰਬਰ ਉੱਥੇ ਇਹਨਾਂ ਨੇ ਦਿੱਤਾ ਹੋਇਆ, ਤੁਸੀਂ ਉਹ ਨੰਬਰ ਲੈ ਕੇ ਇਹਨਾਂ ਨਾਲ ਸਿੱਧਾ ਸੰਪਰਕ ਸਾਧ ਸਕਦੇ ਹੋ। ਸੋ ਤੁਸੀਂ ਲਾਈਵ ਪੰਜਾਬੀ ਦੇ ਨਾਲ ਜੁੜੇ ਹੋਏ ਸੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪ੍ਰਦੀਪ ਅਰੋੜਾ।
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi T V ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।